ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੋ ਕਿ ਡਬਲ ਐਫ ਜੀ ਦੇਸੀ ਮੁਰਗਾ ਅੱਜ ਤਕਰੀਬਨ ਇੱਕ ਮਹੀਨਾ ਦਸ ਦਿਨ ਦਾ ਹੋ ਗਿਆ ਹੈ ਤੇ ਦੇਸੀ ਮੁਰਗੇ ਦਾ weight ਇੱਕ ਕਿਲੋ ਤਿੰਨ ਸੌ ਗ੍ਰਾਮ ਦੇ ਬਰਾਬਰ ਹੈ। ਤਾਂ ਦੇਖੋ ਮੁਰਗਾ ਕਿੱਡਾ ਵਧੀਆ ਗਰੋਥ ਕਰ ਰਿਹਾ ਹੈ ਤੇ ਮੁਰਗਾ ਸਹੀ ਤਰੀਕੇ ਨਾਲ ਪਲ ਰਿਹਾ ਹੈ। ਇਹ ਬਰੀਡ ਡਬਲ ਐਫ ਜੀ ਦੇਸੀ ਮੁਰਗਾ ਹੈ। ਜਿਹੜੇ ਵੀ ਨਵੇਂ ਸੱਜਣ ਵੀਰ ਮੁਰਗੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਹਨ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਚੂਜ਼ਾ ਚੰਗਾ ਤੇ ਸਹੀ ਹੈਚਰੀ ਤੋਂ ਮੰਗਵਾਓ। ਜੋ ਵੀ ਜਿਹੜੇ ਚੂਜ਼ੇ ਪਿੰਡਾਂ ਵਿੱਚ ਵੇਚਣ ਆਉਂਦੇ ਹਨ, ਉਹਨਾਂ ਤੋਂ ਚੂਜ਼ਾ ਲੈ ਕੇ ਨਾ ਪਾਲੋ, ਤਾਂ ਕਿਸੇ ਮੁਰਗੀ ਪਾਲਣ ਵਾਲੇ ਵੀਰ ਤੋਂ ਜਾਣਕਾਰੀ ਲੈ ਕੇ ਚੂਜ਼ਾ ਪਾਓ, ਤਾਂ ਜੋ ਤੁਹਾਨੂੰ ਚੂਜ਼ਾ ਫਾਇਦਾ ਦੇ ਸਕੇ। ਸੋਚ ਸਮਝ ਕੇ ਕੰਮ ਕਰੋ, ਕਿਸੇ ਮੁਰਗੀ ਪਾਲਣ ਵਾਲੇ ਵੀਰ ਤੋਂ ਜਾਣਕਾਰੀ ਲੈ ਕੇ ਕੰਮ ਕਰੋ। ਜੇ ਤੁਸੀਂ ਜਾਣਕਾਰੀ ਲਏ ਤੋਂ ਬਗੈਰ ਕੰਮ ਕਰੋਗੇ ਤਾਂ ਤੁਹਾਨੂੰ ਜਿੰਨੀ ਆਮਦਨ ਆਉਣੀ ਹੈ, ਓਨੀ ਆਮਦਨ ਨਹੀਂ ਆਵੇਗੀ, ਤਾਂ ਤੁਹਾਡਾ ਘਾਟੇ 'ਚ ਸੌਦਾ ਜਾਵੇਗਾ, ਤਾਂ ਤੁਸੀਂ ਮੁਰ ਮੁਰਗੇ 'ਤੇ ਖਰਚਾ ਹੀ ਕਰ ਪਾਓਗੇ। ਇਸ ਕਰਕੇ ਜਿਹੜੇ ਵੀ ਸੱਜਣ ਵੀਰ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹਨ, ਉਹ ਜਾਣਕਾਰੀ ਲੈ ਕੇ ਹੀ ਸ਼ੁਰੂ ਕਰਨ।